ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ ਪੰਜ, ਜਿਸ ਦਾ ਨਾਮ ਹੈ ਮਾਂ ਦਾ ਪਿਆਰ। ਸੱਚ ਪੁੱਛੋ ਤਾਂ ਇਸ ਔਲਾਦ ਪਿੱਛੇ ਲੱਖਾਂ ਮਨ ਵਿੱਚ ਮੰਨਤਾਂ ਧਾਰਦੀ ਮਾਂ। ਮੰਨਤਾਂ ਧਾਰਦੀ ਮਾਂ, ਮੰਨਤਾਂ ਧਾਰਦੀ ਦਾ ਮਤਲਬ ਹੈ ਕਿ ਮੰਨਤਾਂ ਮੰਗਦੀ ਹੈ, ਮੰਨਤਾਂ ਧਾਰਦੀ ਆ, ਮੰਨਤ ਮੰਗਦੀ ਹੈ, ਮੰਨਤਾਂ ਮੰਗਦੀ ਹੈ, ਸੁੱਖਾਂ ਸੁੱਖਦੀ ਹੈ ਔਲਾਦ ਆਪਣੇ ਬੱਚਿਆਂ ਦੀ ਖਾਤਰ, ਠੀਕ ਆ। ਮੁੜ ਮੁੜ ਵੇਖਦੀ, ਲਾਡ ਪਿਆਰ ਕਰਦੀ, ਚੁੰਮ ਚੱਟ ਕਲੇਜੇ ਨੂੰ ਠਾਰਦੀ ਮਾਂ। ਕਲੇਜੇ ਨੂੰ ਠਾਰਨਾ ਦਾ ਮਤਲਬ ਹੁੰਦਾ ਹੈ ਦਿਲ ਵਿੱਚ ਠੰਡ ਪੈਣੀ, ਦਿਲ ਵਿੱਚ ਠੰਡ ਪੈਣੀ, ਠੰਡ ਪੈਣੀ, ਠੀਕ ਹੈ ਜੀ। ਕਹਿੰਦੇ ਜੇਕਰ ਤੁਸੀਂ ਸੱਚ ਵਿੱਚ ਪੁੱਛਦੇ ਹੋ ਤਾਂ ਇਹ ਗੱਲ ਠੀਕ ਹੈ ਕਿ ਬੱਚਿਆਂ ਔਲਾਦ ਦੀ ਪ੍ਰਾਪਤੀ ਲਈ ਮਾਂ ਆਪਣੇ ਮਨ ਵਿੱਚ ਲੱਖਾਂ ਹੀ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ ਅੱਗੇ ਮੰਨਤਾਂ ਮੰਨਦੀ ਆ। ਉਹਦਾ ਆਪਣੀ ਔਲਾਦ ਨਾਲ ਇੰਨਾ ਪਿਆਰ ਹੁੰਦਾ ਹੈ ਕਿ ਉਹ ਮੁੜ ਮੁੜ ਉਸ ਵੱਲ ਵੇਖਦੀ ਹੈ, ਉਹਦੇ ਦੁੱਖ ਸੁੱਖ ਦਾ ਖਿਆਲ ਰੱਖਦੀ ਹੈ, ਲਾਡ ਪਿਆਰ ਨਾਲ ਉਹਨੂੰ ਚੁੰਮਦੀ ਚੱਟਦੀ ਹੈ ਅਤੇ ਆਪਣੇ ਦਿਲ ਨੂੰ ਠਾਰਦੀ ਹੈ। ਰੀਝਾਂ ਸੱਧਰਾਂ ਉਹ ਨਾਲ ਉਹ ਪਾਲਦੀ ਹੈ, ਸਿਰ 'ਤੇ ਔਕੜਾਂ ਲੱਖ ਸਹਾਰਦੀ ਮਾਂ। ਔਕੜਾਂ ਦਾ ਮਤਲਬ ਹੈਗਾ ਆ ਮੁਸੀਬਤ, ਮੁਸੀਬਤਾਂ, ਠੀਕ ਆ। ਕਹਿੰਦੇ ਮਾਂ ਆਪਣੀ ਔਲਾਦ ਨੂੰ ਰੀਝਾਂ ਅਤੇ ਸੱਧਰਾਂ ਨਾਲ ਪਾਲਦੀ ਹੋਈ ਆਪਣੇ ਸਿਰ ਉੱਤੇ ਲੱਖਾਂ ਮੁਸ਼ਕਲਾਂ ਨੂੰ ਸਹਾਰਦੀ ਹੈ। ਕਦੀ ਅੱਕਦੀ ਥੱਕਦੀ ਮੂਲ ਨਹੀਂ, ਦੁੱਖ ਸਹਿਣ ਤੋਂ ਕਦੀ ਨਾ ਹਾਰਦੀ ਮਾਂ। ਮਾਂ ਆਪਣੀ ਔਲਾਦ ਦੀ ਪਾਲਣਾ ਕਰਦੇ ਹੋਏ ਕਦੇ ਵੀ ਨਾ ਅੱਕਦੀ ਆ ਅਤੇ ਨਾ ਹੀ ਉਹ ਥੱਕਦੀ ਆ। ਉਹ ਦੁੱਖ ਸਹਿਣ ਤੋਂ ਵੀ ਪਿੱਛੇ ਨਹੀਂ ਹਟਦੀ। ਦੇ ਦੇ ਲੋਰੀਆਂ ਬੱਚਾ ਖਿਡਾਉਂਦੀ ਏ, ਮਨੋਂ ਰਾਜੇ ਦੇ ਮਹਿਲ ਉਸਾਰਦੀ ਮਾਂ। ਉਹ ਲੋਰੀਆਂ ਦੇ ਦੇ ਕੇ ਬੱਚੇ ਨੂੰ ਖਿਡਾਉਂਦੀ ਹੈ ਅਤੇ ਆਪਣੇ ਦਿਲ ਵਿੱਚ ਆਪਣੇ ਬੱਚੇ ਨੂੰ ਇੱਕ ਰਾਜੇ ਦਾ ਰੂਪ ਦੇ ਕੇ ਉਸ ਲਈ ਸੱਧਰਾਂ ਦੇ ਮਹਿਲ ਉਸਾਰਦੀ ਹੈ, ਬਣਾਉਂਦੀ ਹੈ। ਵਾਰੀ ਘੋਲੀ ਸਦਕੜੇ ਲੱਖ ਵਾਰੀ। ਵਾਰੀ ਘੋਲੀ ਸਦਕੜੇ ਲੱਖ ਵਾਰੀ ਮਤਲਬ ਕੁਰਬਾਨ ਜਾਂਦੀ ਹੈ ਉਹ ਤੋਂ, ਆਪਣੇ ਬੱਚਿਆਂ ਤੋਂ ਕੁਰਬਾਨ ਜਾਣਾ। ਉਹ ਕੀ ਕਰਦੀ ਹੈ? ਉਹ ਆਪਣੇ ਬੱਚੇ ਨੂੰ ਵਾਰੀ ਘੋਲੀ ਅਤੇ ਸਦਕੇ ਸ਼ਬਦ ਬਾਰ ਬਾਰ ਕਹਿ ਕੇ ਉਹਦੀ ਪਾਲਣਾ ਕਰਦੀ ਹੈ।
ਰਿੜ੍ਹਦਾ ਵੇਖ ਕੇ ਖਿੜਦਾ ਏ ਚਿੱਤ ਉਸਦਾ, ਫੜ ਫੜ ਬਾਹਵਾਂ ਨੂੰ ਫੇਰ ਖਿਲਾਰਦੀ ਮਾਂ। ਰਿੜ੍ਹਦਾ ਦੇਖ ਕੇ ਖਿੜਦਾ ਏ ਚਿੱਤ ਉਸਦਾ। ਆਪਣੇ ਬੱਚਾ ਨੂੰ ਰਿੜ੍ਹਦਾ ਦੇਖ ਕੇ ਉਹਦੀ ਮਾਂ ਦਾ ਮਨ ਖਿੜ ਉੱਠਦਾ ਆ, ਖੁਸ਼ ਹੋ ਜਾਂਦੀ ਆ। ਫੜ ਫੜ ਬਾਹਵਾਂ ਨੂੰ, ਫਿਰ ਉਸ ਨੂੰ ਬਾਹਾਂ ਤੋਂ ਫੜ ਕੇ, ਖਿਲਾਰਦੀ ਦਾ ਮਤਲਬ ਹੈ ਖੜ੍ਹਾ ਹੋਣਾ ਸਿਖਾਉਂਦੀ ਹੈ। ਆਪਣੇ ਬੱਚੇ ਨੂੰ ਮਾਂ ਬਾਹਾਂ ਤੋਂ ਫੜ ਕੇ ਖੜ੍ਹਾ ਹੋਣਾ ਸਿਖਾਉਂਦੀ ਹੈ। ਦਿਨੇ ਰਾਤ ਹੀ ਚਾਅ ਮਲਾਰ ਕਰਦੀ, ਦਿਨੇ ਰਾਤ ਹੀ ਚਾਅ ਮਲਾਰ ਕਰਦੀ ਕਿ ਉਹ ਖਿੜ ਖਿੜ ਹੱਸਦੀ ਜਦੋਂ ਦੁਲਾਰਦੀ ਮਾਂ। ਚਾਅ ਮਲਾਰ ਕਰਨਾ, ਬੱਚੇ ਨੂੰ ਪਿਆਰ ਕਰਨਾ, ਬਹੁਤ ਜ਼ਿਆਦਾ ਪਿਆਰ ਕਰਨਾ, ਕਿ ਜਦੋਂ ਬੱਚਾ ਵੱਧਦਾ ਫੁੱਲਦਾ ਹੈ, ਵੱਡਾ ਹੁੰਦਾ ਹੈ, ਤਾਂ ਉਹਨੂੰ ਪਿਆਰ ਕਰਦੀ ਹੋਈ ਉਹ ਖਿੜ ਖਿੜ ਕੇ ਹੱਸਦੀ ਹੈ। ਸਮਾਂ ਪਾ ਕੇ ਜਦੋਂ ਫਿਰਨ ਤੁਰਨ ਲੱਗੇ, ਜੱਫੀ ਪਾਉਣ ਲਈ ਬਾਹਵਾਂ ਪਸਾਰਦੀ ਮਾਂ। ਕਿ ਜਦੋਂ ਬੱਚਾ ਤੁਰਨ ਫਿਰਨ ਦੇ ਕਾਬਿਲ ਹੋ ਜਾਂਦਾ ਹੈ ਤਾਂ ਮਾਂ ਉਸ ਨੂੰ ਜੱਫੀ ਪਾਉਣ ਲਈ ਬਾਹਾਂ ਪਸਾਰਨ ਲੱਗ ਜਾਂਦੀ ਹੈ। ਖੇਡਣ ਜਾਣ ਲਈ ਜਦੋਂ ਤਿਆਰ ਹੋਵੇ, ਪਾ ਪਾ ਕੱਪੜੇ ਮੂੰਹ ਸਵਾਰਦੀ ਮਾਂ। ਕਿ ਵੱਧ ਫੁੱਲ ਰਿਹਾ ਬੱਚਾ ਜਦੋਂ ਬਾਹਰ ਖੇਡਣ ਜਾਣ ਦੇ ਲਈ ਤਿਆਰ ਹੁੰਦਾ ਆ ਤਾਂ ਮਾਂ ਉਹਦੇ ਨਵੇਂ ਕੱਪੜੇ ਪਾਉਂਦੀ ਹੈ, ਉਹਦਾ ਮੂੰਹ ਮੱਥਾ ਸਵਾਰਦੀ ਹੈ ਅਤੇ ਉਹਨੂੰ ਬਾਹਰ ਖੇਡਣ ਦੇ ਲਈ ਭੇਜਦੀ ਹੈ। ਕਦੀ ਘੜੀ ਜੇ ਉਸਨੂੰ ਦੇਰ ਲੱਗੇ, ਵਿੱਚ ਫਿਕਰਾਂ ਦੇ ਸਮਾਂ ਗੁਜ਼ਾਰਦੀ ਮਾਂ। ਅਤੇ ਜੇਕਰ ਉਹਨੂੰ ਬਾਹਰੋਂ ਘਰ ਵਾਪਸ ਆਉਣ ਵਿੱਚ ਕੁਝ ਦੇਰ ਲੱਗ ਜਾਂਦੀ ਹੈ, ਕੁਝ ਸਮਾਂ ਲੱਗ ਜਾਂਦਾ ਆ, ਤਾਂ ਉਹਦੀ ਮਾਂ ਨੂੰ ਫਿਕਰ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉਹ ਸਾਰਾ ਸਮਾਂ ਫਿਕਰਾਂ ਦੇ ਵਿੱਚ ਗੁਜ਼ਾਰਦੀ ਹੈ। ਉੱਭੇ ਸਾਹ ਲੈਂਦੀ ਡੋਬੂ ਪੈਣ ਆ ਕੇ, ਉੱਭੇ ਸਾਹ ਲੈਣਾ ਮਤਲਬ ਆ ਹੌਕੇ ਲੈ ਕੇ ਰੋਣਾ। ਡੋਬੂ ਪੈਣਾ ਦਾ ਮਤਲਬ ਹੈ ਦਿਲ ਘਟਦਾ ਆ ਉਹਦਾ, ਕਿ ਘਬਰਾਹਟ ਮਹਿਸੂਸ ਹੋ ਜਾਂਦੇ ਹੋਣ ਲੱਗ ਜਾਂਦੀ ਆ, ਦਿਲ ਘਟਣਾ, ਕਿ ਉਹਦੇ ਦਿਲ ਨੂੰ ਡੋਬੂ ਪੈਂਦੇ ਹਨ ਅਤੇ ਉਹ ਸਾਰਾ ਸਮਾਂ ਫਿਕਰਾਂ ਵਿੱਚ ਗੁਜ਼ਾਰਦੀ ਹੋਈ ਔਖੇ ਸਾਹ ਲੈਂਦੀ ਹੈ। ਮੁੜ ਮੁੜ ਬਾਰੀ ਵਿੱਚੋਂ ਝਾਤੀਆਂ ਮਾਰਦੀ ਮਾਂ। ਬਾਰੀ ਦਾ ਮਤਲਬ ਹੁੰਦਾ ਖਿੜਕੀ, ਝਾਤੀ ਮਾਰਨਾ, ਉਹਦੇ ਵਿੱਚੋਂ ਦੇਖਦੀ ਆ ਅਤੇ ਆਪਣੇ ਬੱਚੇ ਦੀ ਉਡੀਕ ਕਰਦੀ ਹੈ। ਸੁਣੇ ਬਾਜ ਤੇ ਸਾਹ ਵਿੱਚ ਸਾਹ ਆਵੇ। ਜਦੋਂ ਉਡੀਕਦੀ ਮਾਂ ਨੂੰ ਕਿੱਧਰੋਂ ਬੱਚੇ ਦੀ ਆਵਾਜ਼ ਸੁਣਾਈ ਦਿੰਦੀ ਆ ਤਾਂ ਜਾ ਕੇ ਉਹਦੀ ਸਾਹ ਵਿੱਚ ਸਾਹ ਆਉਂਦਾ ਹੈ, ਉਹਦਾ ਫਿਕਰ ਘਟਦਾ ਹੈਗਾ ਆ ਅਤੇ ਉਹਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਮਿਰਚਾਂ ਲੈ ਕੇ ਸਿਰ ਤੋਂ ਵਾਰਦੀ ਮਾਂ, ਦੁੱਖ ਰੂਖ ਜੇ ਕਦੇ ਕੋਈ ਆਣ ਲੱਗੇ।
ਬੋਹੜੀ ਕਰੋ ਕੋਈ ਫੇਰ ਪੁਕਾਰਦੀ ਮਾਂ। ਕਹਿੰਦੇ ਜੇ ਉਹਦਾ ਮਾਂ ਜਿਹੜੀ ਹੈਗੀ ਆ, ਜੇਕਰ ਕੋਈ ਬੱਚੇ ਨੂੰ ਦੁੱਖ ਤਕਲੀਫ ਆਉਂਦੀ ਹੈਗੀ ਆ, ਉਹ ਆਪਣੇ ਬੱਚੇ ਦੀ ਨਜ਼ਰ ਉਤਾਰਨ ਲਈ ਉਹਦੇ ਸਿਰ ਤੋਂ ਮਿਰਚਾਂ ਵਾਰ ਕੇ ਅੱਗ ਵਿੱਚ ਸੁੱਟਦੀ ਹੈ। ਜੇ ਬੱਚੇ ਨੂੰ ਕੋਈ ਦੁੱਖ, ਰੋਗ, ਕੋਈ ਬਿਮਾਰੀ ਲੱਗ ਜਾਂਦੀ, ਕੋਈ ਬੁਖਾਰ ਆ ਜਾਂਦਾ, ਬਿਮਾਰ ਹੋ ਜਾਂਦਾ ਬੱਚਾ, ਤਾਂ ਮਾਂ ਪੁਕਾਰਦੀ ਹੈ ਕਿ ਕੋਈ ਉਹਦਾ ਦੁੱਖ ਦੂਰ ਕਰਨ ਵਿੱਚ ਸਹਾਇਤਾ ਕਰੇ। ਬੋਹੜੇ ਦਾ ਮਤਲਬ ਆਵੇ ਅਤੇ ਉਹਦਾ ਦੁੱਖ ਦੂਰ ਕਰਨ ਨੂੰ, ਉਹ ਆਪਣੇ ਬੱਚੇ ਦਾ ਦੁੱਖ ਦੂਰ ਕਰਨ ਲਈ ਦੌਲਤ ਪਾਣੀ ਦੇ ਵਾਂਗਰਾਂ ਰੋੜ ਦਿੰਦੀ। ਰੋ ਦੌਲਤ ਦਾ ਮਤਲਬ ਹੈਗਾ ਧਨ, ਪੈਸਾ, ਉਹ ਜਿਹੜਾ ਹੈਗਾ ਪਾਣੀ ਵਾਂਗ ਰੋੜਨ ਲਈ ਤਿਆਰ ਹੋ ਜਾਂਦੀ ਆ। ਜਰਾ ਵੀ ਕੰਜੂਸੀ ਨਹੀਂ ਕਰਦੀ। ਸਰਫਾ ਕਰੇ ਨਾ, ਸਰਫਾ ਦਾ ਮਤਲਬ ਹੈ ਕੰਜੂਸੀ ਨਹੀਂ ਕਰਦੀ ਹੈਗੀ। ਜਿੰਨੇ ਪੈਸੇ ਕਹਿੰਦੀ ਵੀ ਲੱਗਣੇ ਲੱਗ ਜਾਵੇ ਅਤੇ ਮੇਰਾ ਬੱਚਾ ਠੀਕ ਹੋ ਜਾਵੇ। ਉਸ ਦੁਖਿਆਰ ਦੀ ਮਾਂ, ਉਸ ਦੁਖੀ ਬੱਚੇ ਦੀ ਮਾਂ, ਭਾਵੇਂ ਕਿੱਡਾ ਹੀ ਬੱਚਾ ਨਲਾਇਕ ਹੋਵੇ, ਕਹਿੰਦਾ ਮਾਂ ਆਪਣੇ ਬੱਚੇ ਨੂੰ ਭਾਵੇਂ ਉਹ ਕਿੰਨਾ ਵੀ ਬੁਰਾ ਹੋਵੇ, ਨਲਾਇਕ ਹੋਵੇ, ਉਹਨੂੰ ਬੁਰੇ ਸ਼ਬਦ ਨਹੀਂ ਬੋਲਦੀ। ਦੁਰਕਾਰਦੀ ਦਾ ਮਤਲਬ ਆ ਉਹਨੂੰ ਮਾਂ ਕਦੇ ਵੀ ਨਫ਼ਰਤ ਨਹੀਂ ਕਰਦੀ। ਅੰਮ੍ਰਿਤ ਸੱਚਾ ਹੈ ਸਾਕ ਇਹ ਆਂਦਰਾਂ ਦਾ, ਸੱਚਮੁੱਚ ਹੀ ਪੁਤਲੀ ਪਿਆਰ ਦੀ ਮਾਂ। ਕਵੀ ਕਹਿੰਦਾ ਹੈਗਾ ਆ ਕਿ ਇਹ ਜਿਹੜਾ ਹੈਗਾ ਆ ਪਿਆਰ ਦੇਖ ਕੇ ਇਹ ਲੱਗਦਾ ਹੈ ਕਿ ਇਹ ਜਿਹੜਾ ਸਾਕ ਆਂਦਰਾਂ ਦਾ ਹੈ, ਕਿ ਇਹ ਜਿਹੜਾ ਮਾਂ ਅਤੇ ਔਲਾਦ ਦਾ ਰਿਸ਼ਤਾ ਜਿਹੜਾ ਹੈਗਾ ਆ, ਇਹ ਨੌ ਮਾਸ ਦਾ ਹੈਗਾ ਆ ਅਤੇ ਸੱਚਮੁੱਚ ਵਿੱਚ ਹੀ ਪਿਆਰ ਦੀ ਪੁਤਲੀ ਮਾਂ ਹੁੰਦੀ ਹੈ, ਜੋ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਇਸ ਕਾਰਨ ਇਹਨੂੰ ਆਂਦਰਾਂ ਦਾ ਸਾਕ ਕਿਹਾ ਜਾਂਦਾ ਹੈ, ਕਿਉਂਕਿ ਮਾਂ ਆਪਣੇ ਬੱਚੇ ਨੂੰ ਆਪਣੇ ਪੇਟ 'ਚ ਰੱਖ ਕੇ ਨੌ ਮਹੀਨੇ ਲਹੂ ਨਾਲ ਪਾਲਦੀ ਹੈਗੀ ਆ ਅਤੇ ਉਸ ਤੋਂ ਬਾਅਦ ਉਹਨੂੰ ਜਨਮ ਦਿੰਦੀ ਹੈ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ ਸਾਡਾ ਪੰਜ, ਜਿਸ ਦਾ ਨਾਮ ਹੈ ਮਾਂ ਦਾ ਪਿਆਰ ਤੇ ਲੇਖਿਕਾ ਹਨ ਅੰਮ੍ਰਿਤਾ ਪ੍ਰੀਤਮ ਜੀ। ਪ੍ਰਸ਼ਨ ਉੱਤਰ। ਮਾਂ ਆਪਣੀ ਔਲਾਦ ਲਈ ਕੀ ਕੀ ਕਰਦੀ ਹੈ? ਮਾਂ ਆਪਣੀ ਔਲਾਦ ਲਈ ਗੁਰੂਆਂ, ਪੀਰਾਂ ਅਤੇ ਦੇਵੀ ਦੇਵਤਿਆਂ ਅੱਗੇ ਮੰਨਤਾਂ ਮੰਗਦੀ ਹੈ। ਕੀ ਕਰਦੀ ਹੈ? ਗੁਰੂਆਂ, ਪੀਰਾਂ, ਦੇਵੀ ਦੇਵਤਿਆਂ ਅੱਗੇ ਮੰਨਤਾਂ ਮੰਗਦੀ ਹੈ। ਮਾਂ ਦਾ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਿਵੇਂ ਕਰਦੀ ਹੈ? ਮਾਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਰੀਝਾਂ ਅਤੇ ਲਾਡ ਪਿਆਰ ਨਾਲ ਕਰਦੀ ਹੈ ਅਤੇ ਉਸ ਦੀ ਸਲਾਮਤੀ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੀ ਹੈ। ਠੀਕ ਹੈ ਜੀ, ਮਾਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਿੱਦਾਂ ਕਰਦੀ ਹੈ? ਰੀਝਾਂ ਅਤੇ ਲਾਡ ਪਿਆਰ ਦੇ ਨਾਲ ਅਤੇ ਉਹਦੀ ਸਲਾਮਤੀ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੀ ਹੈ।
ਕਹਿੰਦਾ ਬੱਚੇ ਤੇ ਜੇ ਕੋਈ ਦੁੱਖ ਆ ਜਾਵੇ ਤਾਂ ਮਾਂ ਕੀ ਕਰਦੀ ਹੈ? ਬੱਚੇ ਤੇ ਦੁੱਖ ਆਉਣ ਦੀ ਹਾਲਤ ਵਿੱਚ ਮਾਂ ਉਸ ਦੀ ਸਲਾਮਤੀ ਲਈ ਪੈਸੇ ਦੀ ਪਰਵਾਹ ਕੀਤੇ ਬਿਨਾਂ ਹਰ ਕੋਸ਼ਿਸ਼ ਕਰਦੀ ਹੈ। ਕੀ ਕਰਦੀ ਹੈ? ਉਹਦੀ ਸਲਾਮਤੀ ਦੇ ਲਈ ਪੈਸੇ ਦੀ ਪਰਵਾਹ ਕੀਤੇ ਬਿਨਾਂ ਹਰ ਸੰਭਵ ਕੋਸ਼ਿਸ਼ ਕਰਦੀ ਹੈ। ਮਾਂ ਨੂੰ ਆਂਦਰਾਂ ਦਾ ਸਾਕ ਕਿਉਂ ਕਿਹਾ ਜਾਂਦਾ ਹੈ? ਬੱਚੇ ਨੂੰ ਨੌ ਮਹੀਨੇ ਪੇਟ ਵਿੱਚ ਰੱਖਣ ਕਾਰਨ ਮਾਂ ਨੂੰ ਆਂਦਰਾਂ ਦਾ ਸਾਕ ਕਿਹਾ ਜਾਂਦਾ ਹੈ ਕਿ ਬੱਚੇ ਨੂੰ ਨੌ ਮਹੀਨੇ ਪੇਟ ਵਿੱਚ ਰੱਖਿਆ ਜਾਂਦਾ ਹੈ, ਇਸ ਕਾਰਨ ਮਾਂ ਨੂੰ ਆਂਦਰਾਂ ਦਾ ਸਾਕ ਕਿਹਾ ਜਾਂਦਾ ਹੈ। ਕਾਵਿ ਸਤਰਾਂ ਪੂਰੀਆਂ ਕਰਨੀਆਂ ਹਨ ਜੀ, ਜਿਹਨੂੰ ਅਸੀਂ ਕਹਿੰਦੇ ਹਾਂ ਖਾਲੀ ਥਾਵਾਂ ਭਰੋ। ਪਹਿਲੀ ਹੈ, ਸੱਚ ਪੁੱਛੋ ਤਾਂ ਇਸ ਔਲਾਦ ਪਿੱਛੇ ਲੱਖਾਂ ਮਨ ਵਿੱਚ ਮੰਨਤਾਂ ਧਾਰਦੀ ਮਾਂ, ਲੱਖਾਂ ਮਨ ਵਿੱਚ ਮੰਨਤਾਂ ਧਾਰਦੀ ਮਾਂ। ਰੀਝਾਂ ਸੱਧਰਾਂ ਨਾਲ ਉਹ ਪਾਲਦੀ ਏ, ਸਿਰ ਤੇ ਔਕੜਾਂ ਲੱਖ ਸਹਾਰਦੀ ਮਾਂ, ਸਿਰ ਤੇ ਔਕੜਾਂ ਲੱਖ ਸਹਾਰਦੀ ਮਾਂ। ਰਿੜਦਾ ਵੇਖ ਕੇ ਖਿੜਦਾ ਏ ਚਿੱਤ ਉਸਦਾ, ਰਿੜਦਾ ਵੇਖ ਕੇ ਖਿੜਦਾ ਏ ਚਿੱਤ ਉਸਦਾ, ਫੜ ਫੜ ਬਾਹਾਂ ਨੂੰ ਫੇਰ ਖਿਲਾਰਦੀ ਮਾਂ, ਫੜ ਫੜ ਬਾਹਾਂ ਨੂੰ ਫੇਰ ਖਿਲਾਰਦੀ ਮਾਂ। ਸੁਣੇ ਬਾਜ ਤੇ ਸਾਹ ਵਿੱਚ ਸਾਹ ਆਵੇ, ਮਿਰਚਾਂ ਲੈ ਕੇ ਸਿਰ ਤੋਂ ਵਾਰਦੀ ਮਾਂ, ਮਿਰਚਾਂ ਲੈ ਕੇ ਸਿਰ ਤੋਂ ਵਾਰਦੀ ਮਾਂ। ਔਖੇ ਸ਼ਬਦਾਂ ਦੇ ਅਰਥ। ਔਲਾਦ, ਔਲਾਦ ਦਾ ਮਤਲਬ ਹੁੰਦਾ ਹੈ ਸੰਤਾਨ, ਠੀਕ ਹੈ ਜੀ, ਔਲਾਦ ਜਾਂ ਸੰਤਾਨ। ਸੱਧਰਾਂ ਇੱਛਾਵਾਂ ਜਾਂ ਰੀਝਾਂ, ਔਕੜਾਂ ਮੁਸੀਬਤਾਂ ਮੁਸ਼ਕਲਾਂ, ਸਦਕੜੇ ਜਾਣਾ ਵਾਰੇ ਜਾਣਾ, ਕੁਰਬਾਨ ਜਾਣਾ, ਦੁਲਾਰਦੀ ਪਿਆਰ ਕਰਦੀ, ਬੋਹੜੀ ਮਦਦ ਲਈ ਕੀਤੀ ਪੁਕਾਰ, ਸਰਫਾ ਕਰਨਾ ਕੰਜੂਸੀ ਕਰਨੀ। ਠੀਕ ਹੈ, ਔਖੇ ਸ਼ਬਦਾਂ ਦੇ ਅਰਥ: ਔਲਾਦ, ਸੰਤਾਨ, ਸੱਧਰਾਂ, ਰੀਝਾਂ ਜਾਂ ਇੱਛਾਵਾਂ, ਔਕੜਾਂ ਮੁਸੀਬਤਾਂ ਜਾਂ ਮੁਸ਼ਕਲਾਂ, ਸਦਕੜੇ ਜਾਣਾ, ਵਾਰੇ ਜਾਣਾ, ਕੁਰਬਾਨ ਜਾਣਾ, ਦੁਲਾਰਦੀ ਪਿਆਰ ਕਰਦੀ, ਬੋਹੜੀ ਮਦਦ ਲਈ ਕੀਤੀ ਪੁਕਾਰ, ਸਰਫਾ ਕੰਜੂਸੀ ਕਰਨੀ। ਵਾਕ ਬਣਾਓ। ਚੁੰਮਣਾ ਚੱਟਣਾ ਬਹੁਤ ਲਾਡ ਕਰਨਾ, ਮਾਂ ਬੱਚੇ ਨੂੰ ਹਰ ਵੇਲੇ ਚੁੰਮਦੀ ਚੱਟਦੀ ਰਹਿੰਦੀ ਹੈ। ਕਲੇਜੇ ਨੂੰ ਠਾਰਨਾ ਦਿਲ ਨੂੰ ਸਕੂਨ ਮਿਲਣਾ, ਵਿਦੇਸ਼ ਗਏ ਬੱਚੇ ਦੀ ਤਸਵੀਰ ਦੇਖ ਕੇ ਹੀ ਮਾਂ ਕਲੇਜੇ ਨੂੰ ਠਾਰਦੀ ਹੈ। ਲੋਰੀਆਂ ਛੋਟਾ ਗੀਤ, ਮੇਰੇ ਦਾਦੀ ਜੀ ਸਾਨੂੰ ਲੋਰੀਆਂ ਸੁਣਾਉਂਦੇ ਸਨ। ਚਾਅ ਮਲਾਰ ਬਹੁਤ ਪਿਆਰ ਕਰਨਾ, ਹਰ ਮਾਂ ਆਪਣੇ ਬੱਚੇ ਨੂੰ ਚਾਅ ਮਲਾਰ ਨਾਲ ਪਾਲਦੀ ਹੈ। ਡੋਬੂ ਪੈਣਾ ਦਿਲ ਘਬਰਾਉਣਾ, ਜੇ ਮੈਂ ਘਰ ਦੇਰ ਨਾਲ ਪਹੁੰਚਾਂ ਤਾਂ ਮਾਂ ਦੇ ਦਿਲ ਨੂੰ ਡੋਬੂ ਪੈਣ ਲੱਗ ਜਾਂਦਾ ਹੈ। ਆਂਦਰਾਂ ਦਾ ਸੇਕ ਬਹੁਤ ਨਜ਼ਦੀਕੀ ਸੰਬੰਧ ਮਾਂ ਤੇ ਬੱਚੇ ਦਾ ਆਂਦਰਾਂ ਦਾ ਸਾਕ ਹੁੰਦਾ ਹੈ।
ਪਿਆਰ ਦੀ ਪੁਤਲੀ, ਪਿਆਰ ਕਰਨ ਵਾਲੀ। ਮਾਂ ਪਿਆਰ ਦੀ ਪੁਤਲੀ ਹੁੰਦੀ ਹੈ। ਉੱਭੇ ਸਾਹ ਲੈਣਾ, ਔਖੇ ਸਾਹ ਲੈਣਾ। ਸਾਹਮਣੇ ਕੁੱਤਾ ਦੇਖ ਕੇ ਉਹ ਉੱਭੇ ਸਾਹ ਲੈਣ ਲੱਗ ਪਿਆ। ਚੁੰਮਣਾ ਚੱਟਣਾ, ਬਹੁਤ ਲਾਡ ਕਰਨਾ। ਕਲੇਜੇ ਨੂੰ ਠਾਰਨਾ, ਦਿਲ ਨੂੰ ਸਕੂਨ ਮਿਲਣਾ। ਲੋਰੀਆਂ, ਛੋਟਾ ਗੀਤ। ਚਾਅ ਮਲਾਰ, ਬਹੁਤ ਪਿਆਰ ਕਰਨਾ। ਡੋਬੂ ਪੈਣਾ, ਦਿਲ ਘਬਰਾਉਣਾ। ਆਂਦਰਾਂ ਦਾ ਸਾਕ, ਬਹੁਤ ਨਜ਼ਦੀਕੀ ਸੰਬੰਧ। ਪਿਆਰ ਦੀ ਪੁਤਲੀ, ਪਿਆਰ ਕਰਨ ਵਾਲੀ। ਉੱਭੇ ਸਾਹ ਲੈਣਾ, ਔਖੇ ਸਾਹ ਲੈਣਾ। ਬਹੁਤ ਬਹੁਤ ਧੰਨਵਾਦ ਜੀ।